ਖੋ ਜੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਗਵਾਹੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਚੱਲ ਰਹੀ ਹੈ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਅਤੇ ਵਾਤਾਵਰਨ ਨੂੰ ਬਚਾਉਣ ਦੇ ਲਈ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾ ਰਹੇ ਨੇ ਸ਼ਹਿਰਾਂ ਦੇ ਵਿੱਚ ਲਗਾਏ ਜਾ ਰਹੇ ਨੇ ਤੇ ਇਸੇ ਲੜੀ ਦੇ ਤਹਿਤ ਸਾਡੇ ਨਾਬਾ ਹਲਕੇ ਦੇ ਪਿੰਡ ਬਜੀਦਪੁਰ ਵਿਖੇ ਬੈਦ ਗੁਰਜੀਤ ਸਿੰਘ ਅਤੇ ਭੈਣ ਸੁਨੀਤਾ ਰਾਣੀ ਦੀ ਅਗਵਾਈ ਦੇ ਹੇਠ ਸਰਪੰਚ ਦਰਸ਼ਨ ਸਿੰਘ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਰਜੀਤ ਸਿੰਘ ਬਾਈਬਾ ਤੇ ਹੋਰ ਬਹੁਤ ਸਾਰੇ ਸਾਥੀ ਹੈਡਮਾਸਟਰ ਆਪਣੇ ਸਤਪਾਲ ਸਿੰਘ ਜੀ ਤੇ ਪੂਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਬੂਟੇ ਲਾਏ ਜਾ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਵੀ ਨਾਲ ਜਾਲੀਦਾਰ ਜਿਹੜਾ ਉਹ ਲਾਏ ਜਾ ਰਿਹਾ ਸਪੰਜ ਤਾਂ ਜੋ ਇਹ ਬੂਟੇ ਖਰਾਬ ਨਾ ਹੋ ਸਕਣ ਤੇ ਮੇਰੀ ਸਮੁੱਚੇ ਪੰਜਾਬ ਵਾਸੀਆਂ ਨੂੰ ਬੀਤੀ ਅਸ ਦੇ ਉੱਤੇ ਨੌਜਵਾਨਾਂ ਨੂੰ ਬੀਤੀ ਆ ਵੀ ਆਪਾਂ ਵੱਧ ਤੋਂ ਵੱਧ ਜਿਹੜੇ ਬੂਟੇ ਲਾਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਖਤ ਬਣ ਕੇ ਸਾਨੂੰ ਆਪਣੀ ਆਕਸੀਜਨ ਪੈਦਾ ਦੇਣ ਤੇ ਸਾਡੇ ਲਈ ਸਹਾਈ ਹੋਣ ਸਾਡੀਆਂ ਪੀੜ੍ਹੀਆਂ ਦੇ ਲਈ ਸਹਾਈ ਹੋਣ ਕਿਉਂਕਿ ਜੋ ਅੱਜ ਦਾ ਸਮਾਂ ਚੱਲ ਰਿਹਾ ਬੜਾ ਭਿਆਨਕ ਚੱਲ ਰਿਹਾ ਹਰ ਇੱਕ انسان ਜਿਹੜਾ ਬਿਮਾਰੀਆਂ ਦੇ ਵਿੱਚ ਘਿਰਿਆ ਘਿਰਿਆ ਤਾਂ ਕਿਉਂਕਿ ਅਸੀਂ ਰੁੱਖਾਂ ਦੀ ਕਟਾਈ ਤਾਂ ਕਰੀ ਗਿਆਂ ਹਲੇ ਤੱਕ ਕਿਸੇ ਨੇ ਉਪਰਾਲਾ ਨਹੀਂ ਕਰਿਆ ਹੈਗਾ ਰੁੱਖ ਲਗਾਉਣ ਦਾ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਵੱਡੀ ਲਹਿਰ ਚਲਾਈ ਹੈ ਜਿਸ ਦਾ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਇਹ ਲਹਿਰ ਵਧ ਫੁੱਲ ਰਹੀ ਹੈ ਤੇ ਥਾਂ ਥਾਂ ਤੇ ਪਿੰਡਾਂ ਦੇ ਵਿੱਚ ਇਹ ਖਾਲੀ ਜਾਗਾ ਤੇ ਜਿਹੜੇ ਬੂਟੇ ਵੀ ਲਗਾਏ ਰਹੇ ਸਰਕਾਰ ਵੱਲੋਂ ਵੀ ਸਮਾਜ ਸੇਵੀ ਜਥੇਬੰਦੀਆਂ ਵੀ ਲਾ ਰਹੀਆਂ ਨੇ ਤੇ ਮੇਰੀ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਜਿੰਨੇ ਅੱਜ ਪਿੰਡ ਵਜੀਦਪੁਰ ਦੇ ਵਿੱਚ ਉਪਰਾਲਾ ਕਰਿਆ ਆਪਾਂ ਪਿੰਡ ਪਿੰਡ ਆਪਣੇ ਜਿੱਥੇ ਵੀ ਖਾਲੀ تھا ਮੈਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਬੁੱਟੇ ਲਾਈਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕੀਏ ਸਾਨੂੰ ਸਾਫ਼ ਸੁਥਰਾ ਵਾਤਾਵਰਣ ਜਿਹੜਾ ਉਹ ਮਿਲ ਸਕੇ ਚਾਰ ਹਲਕੇ ਜਿਮਨੀ ਚੋਣਾ ਵੀ ਨੇੜੇ ਯਾਰਿਆਂ ਨੇ ਸੁਬਿਰ ਬਾਦਲਾ ਜਲਾਲਾਬਾਦ ਚ ਪੂਰੀ ਸਰਕਾਰ ਨੇ ਕਿਸ ਤਰ੍ਹਾਂ ਦੇ ਦੇਖੋ ਤੁਸੀਂ ਦੇਖਿਆ ਹੀ ਆ ਵੀ ਜਲੰਧਰ ਦੇ ਜਿਹੜੀ ਜਿਮਨੀ ਚੋਣ ਸੀਗੀ ਆਮ ਆਦਮੀ ਪਾਰਟੀ ਨੇ ਵੱਡੇ ਮਾਰਜਿਨ ਨਾਲ ਜਿੱਤੇ ਕਿਉਂਕਿ ਭਗਵੰਤ ਮਾਨ ਜੀ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਦੀ ROI ਦੇ ਵਿੱਚ ਪੰਜਾਬ ਸਰਕਾਰ ਵੱਡੇ ਪੱਧਰ ਤੇ ਜਿਹੜੇ ਵਿਕਾਸ ਕੀਤੇ ਜਾ ਰਹੇ ਵੱਡੇ ਪੱਧਰ ਤੇ ਜਿਹੜੇ ਹੁਣ ਤੱਕ ਲੋਕਾਂ ਨੂੰ ਸੋਲਤਾ ਨਹੀਂ ਪਹਿਲਾਂ ਸਰਕਾਰਾਂ ਦੇ ਦਿੱਕੀਆਂ ਉਹ ਦਿੱਤੀ ਜਾ ਰਹੇ ਨੌਜਵਾਨਾਂ ਨੂੰ ਜਿਹੜਾ ਰੋਜ਼ਗਾਰ ਮਹੀਆ ਕਰਾ ਰਿਹਾ ਪੰਜਾਬ ਦੇ ਵਿੱਚ ਸਿਹਤ ਸੁਭਾਵਾਂ ਸਿੱਖਿਆ ਦੇ ਬਾਬ ਜਿਹੜੀਆਂ ਵਧੀਆ ਬਣਾਈਆਂ ਗਈਆਂ ਨੇ ਤੇ ਹੋਰ ਬਹੁਤ ਸਾਰੀਆਂ ਸੁਖ-ਸੁਦ ਦੇ ਜਿਹੜੇ ਤੇਰੇ ਇਹਨਾਂ ਚਾਰੇ ਜਿਹੜੀਆਂ ਆਉਣ ਵਾਲੀਆਂ ਜਿਮਨੀ ਚੋਣਾਂ ਨੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੁੰਜਾ ਫਿਰ ਜਿਹੜੀ ਜਿੱਤ ਹੋਣ ਜਾ ਰਹੀ ਹੈ ਕਿਉਂਕਿ ਤਾਂ ਮੈਂ ਵੀ ਫਿਲਮ ਅਮਰਜੈਂਸੀ ਨੂੰ ਕੇਨੇ ਦੇਖਦੇ ਹਾਂ ਜਿਹੜੀ ਸੱਚਾ ਦੇਖੋ ਜੀ ਉਹ ਫਿਲਮ ਦੇ ਵਿੱਚ ਜਿੰਨਾ ਕਿ ਮੈਨੂੰ ਦੇਖਣ ਨੂੰ ਮਿਲਿਆ ਸੋਸ਼ਲ ਮੀਡੀਆ ਰਾਹੀਂ ਉਹਦੇ ਵਿੱਚ ਇਹ ਆ ਕਿ ਪੰਜਾਬ ਨੂੰ ਬੜਾ ਮਾੜਾ ਦਿਖਾਇਆ ਗਿਆ ਉਹਦੇ ਵਿੱਚ ਤੇ ਚੰਗਣਾ ਰਣੌਤ ਆ ਜਿਹੜੇ ਉਹ ਹਮੇਸ਼ਾ ਹੀ ਪੰਜਾਬ ਵਿਰੋਧੀ ਰਹੇ ਨੇ ਤੇ ਉਹਨਾਂ ਨੂੰ ਅਜਿਹੀਆਂ ਚੱਲਣ ਤੋਂ ਜਿਹੜਾ ਵਾਜ ਹੋਣਾ ਚਾਹੀਦਾ ਐਮਪੀ ਬਣੇ ਨੇ ਤੇ ਉਹਨਾਂ ਨੂੰ ਇਹੋ ਜਿਹੇ ਜਿਹੜੀਆਂ ਚੱਲਣ ਉਹ ਨਹੀਂ ਚੱਲਣ ਚਾਹੀਦੀ ਕਿਉਂਕਿ ਹਰ ਸਟੇਟ ਆ ਉਹਦੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਤੇ ਹਰ ਸਟੇਟ ਆ ਜਿਹੜੀ ਉਹ ਇੱਕ ਕਦੇ ਵੀ ਨਹੀਂ ਚਾਹੁੰਦੀ ਕਿ ਕਿਸੇ ਵੀ ਸਟੇਟ ਦੇ ਵਿੱਚ ਕਦੇ ਮਾੜਾ ਹੋਵੇ ਪਰ ਜਿਹੜੇ ਕੰਗਨਾਲ ਰਣੌਤ ਨੇ ਉਹ ਪੰਜਾਬ ਦੇ ਨਾਲ ਪਤਾ ਨਹੀਂ ਕਿਉਂ ਇਹੋ ਜਿਹਾ ਵਿਰਤੋ ਕਰ ਰਹੇ ਨੇ ਪੰਜਾਬ ਨੂੰ ਜਾਣਬੁੱਝ ਕੇ ਉਹਨਾਂ ਦੀਆਂ ਜਿਹੜੀਆਂ ਬਾਰ ਬਾਰ ਤੋਸਾਂ ਕੀਤੀਆਂ ਜਾ ਰਹੀਆਂ ਨੇ ਬਦਨਾਮ ਕਰ ਰਹੇ ਸੀ ਪਰ ਅੱਲਾਹਤਾ ਜੀ ਹਰ ਇੱਕ ਪਿੰਡ ਦੇ ਵਿੱਚ ਹੋਣਾ ਤੇ ਹੁੰਦਾ ਹੈ ਕਿਉਂਕਿ ਜਿਹੜਾ ਇੱਕ ਜ਼ੋਨ ਨੂੰ ਆਪਣੇ ਝੋਨਾ ਲੱਗਦਾ ਸੀਗਾ ਮਾਂਸ ਤੋਂ ਆ ਜਾਂਦਾ ਸੀਗਾ ਮਾਂਸ ਨੂੰ ਕਰੋੜ ਮਹੀਨਾ ਮਹੀਨਾ ਲੇਟ ਹੋ ਗਿਆ ਇਹਦਾ ਰੀਜਨ ਇਕੱਲਾ ਇਹ ਨਹੀਂ ਕਿ ਆਪਾਂ ਵੀ ਜੀਰੀਆਂ ਨੂੰ ਲੈ ਕੇ ਬੈਠੇ ਰਹੋ ਉਹ ਜਦੋਂ ਤੇਜ਼ ਧੁੱਪ ਪੈਂਦੀ ਆ ਤਾਂ ਧਰਤੀ ਜਿਹੜੀ ਇਹ ਤਪਦੀ ਹੈ ਪਾਣੀ ਆਪਦਾ ਥੱਲੇ ਚਲਾ ਜਾਂਦਾ ਯਾਰ ਆਪਾਂ ਨੂੰ ਹਰ ਇੱਕ ਨੂੰ ਇਹ ਜ਼ਿੰਮੇਵਾਰੀ ਵੰਡਦੇ ਆਪਾਂ ਪਿੰਡਾਂ ਦੇ ਵਿੱਚ ਜਿੱਥੇ ਵੀ ਜਗ੍ਹਾ ਮਿਲਦੀ ਹੈ ਤਾਂ ਵੱਧ ਤੋਂ ਵੱਧ ਆਪਾਂ ਬੂਟੇ ਲਾਈਏ ਤਾਂ ਕਿ ਇਹਦਾ ਟੈਂਪਰੇਚਰ ਇਹਨੂੰ ਘਟਾਇਆ ਜਾਵੇ। ਕਿਰਕਟ ਬੂਟੇ ਲਾਏ। ਸ਼ਾਨਦਾਰ ਬੂਟੇ ਨੇ ਜੀ ਬਹੁਤ तरह ਦੇ ਮੱਕੀ ਮੈਡੀਕਲ ਬੂਟੇ ਨੇ। ਇਹ ਫੁੱਲਾਂ ਦਾ ਵੀ ਬੂਟੇ ਵੀ ਲਾਏ ਨੇ ਜੀ। ਜਾ ਕੇ ਸ਼ਾਨਦਾਰ ਬੂਟੇ ਜਾਦੇ ਲਾਏ। ਲੋਹ ਸ਼ੌਂਦੀ ਜਿਆਦਾ ਜ਼ਰੂਰ। ਇਹਨੇ ਮੁੱਖ ਮੰਤਰੀ ਭਾਗਤ ਮਾਨ ਦੇ ਦੇਸ਼ਾਂ ਦੇ ਸੜਕਾ ਮੇਰਾ ਵੀ ਜਸਸੀ ਸੋਈਆਂ ਵਾਲੇ ਦੇ ਸੜਕਾ ਮੇਰੇ ਪਿੰਡ ਦੇ ਗੁਰਜੀਤ ਸਿੰਘ ਵੈਦ ਇਹਨਾਂ ਦੇ ਸਦਕਾ ਬਹੁਤ ਹੀ ਬੜਾ ਪਰਾਲਾ ਕੀਤਾ ਕਿ ਪਿੰਡ ਹਰ ਪਿੰਡ ਵਿੱਚ ਚਾਹੀਦਾ ਵੈਸੇ ਤਾਂ ਇਹਨਾਂ ਨੇ ਆਪਣੇ ਵੱਲੋਂ ਖਰਚਾ ਕਰਕੇ ਪਿੰਡ 'ਚ ਜਾਲੀ ਬਿੱਦ ਜਾਲੀ ਲਾ ਕੇ ਬੋਟੇ ਲਾਉਂਦਾ ਤੇਚਾ ਰੱਖਿਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਤਾਂ ਜੋ ਉਸ ਨੂੰ ਇਹੀ ਅਰਜ਼ ਕਰਾਂਗਾ ਕਿ ਅੱਗੇ ਵਾਸਤੇ ਵੀ ਖਤਵਤ ਦਸਤ ਲਾਇਆ ਜਾ